ਭਾਈ ਕਰੀ ਇਸ਼ਾਰਾ, ਪੰਜ ਹਜ਼ਾਰ ਕਹਿੰਦਾ ਸਾਡੇ ਵੱਲੋਂ ਕਰ ਦਿਓ। ਕਿੰਨਾ ਹੋ ਗਿਆ? ਲੈ ਵੀ ਰੁਪਿੰਦਰ ਜੋੜੀ ਮੇਰਾ ਵੀਰ, ਪਹਿਲਾਂ ਪੰਦਰਾਂ ਹਜ਼ਾਰ ਹੋਇਆ, ਫਿਰ ਗਿਆਰਾਂ ਹੋ ਗਿਆ, ਛੱਬੀ ਹੋ ਗਿਆ, ਪੰਜ ਕਹਿੰਦੇ ਜੋਗੀ ਦੇਦਰਾਂ ਦੇ ਯਾਰਾਂ ਨੇ ਐਲਾਨ ਕਰਵਾਇਆ।
ਇਕੱਤੀ ਹਜ਼ਾਰ ਦੇ ਤਿੰਨ ਜੱਫੇ ਹੁਸ਼ਿਆਰੇ ਬਾਪਰ ਦੇ, ਮਾਰੋ ਤਾੜੀਆਂ ਫਿਰ।
ਸੁਭਾਸ਼ ਸਿੰਘ ਦਾ ਪੁੱਤਰ ਦੋ ਟਰੈਕਟਰਾਂ ਦਾ ਜੇਤੂ, ਨੌ ਮੋਟਰਸਾਈਕਲਾਂ ਦਾ ਜੇਤੂ, ਇੱਕ ਬੁਲਟ ਦਾ ਜੇਤੂ, ਲੋਕਾਂ ਦਾ ਦਿਲ ਜੇਤੂ ਰਕੇਸ਼ ਬੋਪਰੀਆ ਪਹਿਲੀ ਕਬੱਡੀ ਪਾ ਗਿਆ। ਪਹਿਲਾ ਪੁਆਇੰਟ ਕਹਿੰਦੇ ਬੋਪਰ ਦੇ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਮੁਸ਼ਤਾਕ ਸਰਪੰਚ ਦਾ ਪਿੰਡ ਹੈ, ਜਿਹਨੇ ਕ੍ਰਿਕਟ ਖੇਡਦੇ ਮੁੰਡਿਆਂ ਨੂੰ ਕਬੱਡੀ ਖੇਡਣ ਲਾਇਆ ਮੇਰੇ ਵੀਰੋ। ਆਹ ਕਹਿੰਦੇ ਆਲਮਗੀਰ ਦੀ ਧਰਤੀ ਦਾ, ਇਹ ਲੁਧਿਆਣੇ ਤੋਂ ਚੱਲ ਕੇ ਆਇਆ।
ਮਿੱਤਰੋ, ਆਲਮਗੀਰ ਸਾਹਿਬ ਦੀ ਧਰਤੀ ਦਾ ਜਦੋਂ ਮੂਨਕ ਦੇ ਮੇਰੇ ਵੀਰੋ ਗੁਲਜ਼ਾਰੀ ਦਾ ਮਾਨ ਸਨਮਾਨ ਹੋਵੇਗਾ ਤੇ ਸਤੀਸ਼ ਸਰਪੰਚ ਦਾ ਵੀ ਵੱਡਾ ਮਾਨ ਸਨਮਾਨ, ਸੌਰੀ ਯੋਗਦਾਨ ਹੋਵੇਗਾ ਮੇਰੇ ਮਿੱਤਰੋ। ਆਓ ਜਸ਼ਨ ਦੀ ਪੈਂਦੀ ਹੋਈ ਰੇਡ, ਇੱਕ ਪਾਸੇ ਧਾਕੜ।
ਓਏ ਧੱਕਾ ਕਰ ਗਿਆ, ਧੱਕਾ ਕਰ ਗਿਆ, ਧੱਕਾ ਕਰ ਗਿਆ, ਗੋਗੜੀਆਂ ਵਾਲਾ ਹਿੱਕ ਤੇ ਦੀਵਾ ਬਾਲ ਗਿਆ।
ਇਹ ਗੋਗੜੀਆਂ ਵਾਲਾ ਧਾਕੜ ਹੈ, ਲਾ ਤਕੜਾ ਜੱਫਾ ਆਪਣੀ ਟੀਮ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ। ਸਾਢੇ ਪੰਦਰਾਂ ਤੇ ਸੋਲਾਂ ਦਾ ਮੈਚ ਹੈ, ਮੂਨਕ ਦੇ ਕਬੱਡੀ ਕੱਪ ਦਾ ਫਾਈਨਲ ਮੈਚ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਲੈ ਵੀ ਜੱਗੂ, ਇਕੱਤੀ ਹਜ਼ਾਰ ਦੇ ਤਿੰਨ ਹੋਣਗੇ। ਆਓ ਪਿੱਕੇ ਛਾਤਰ ਦੀ ਰੇਡ, ਮਨੀ ਮੱਲੀਆਂ ਵਾਲਾ ਇਸ ਵੇਲੇ।
ਛਾਤਰ ਵਾਲਾ ਉੱਡ ਜੂ ਉੱਡ ਜੂ ਕਰਦਾ ਫਿਰਦਾ ਹੈ। ਸਤੀਸ਼ ਸਰਪੰਚ ਦਾ ਅੱਜ ਦੇ ਮੇਲੇ ਤੇ ਵੱਡਾ ਯੋਗਦਾਨ ਹੈ। ਚਿੱਟੇ ਕੁੜਤੇ ਪਜਾਮੇ ਜਿਹੜਾ ਰੱਖਦਾ ਏ ਪਾ ਕੇ, ਬੱਲੇ ਬੱਲੇ ਜਿਹਨੇ ਕਹਿੰਦੇ ਰੱਖੀ ਕਰਵਾ ਕੇ, ਨਾਲ ਰਹਿੰਦੇ ਜਿਹਦੇ ਸਦਾ ਪੰਜ ਸੱਜਣਾ। ਆਓ ਖੜਾ ਸਾਡਾ ਸਤੀਸ਼ ਸਰਪੰਚ ਸੱਜਣਾ। ਅੱਜ ਸਤੀਸ਼ ਸਰਪੰਚ ਦੇ ਯਾਰ ਦਾ ਮੇਲਾ ਹੈ, ਗੁਲਜ਼ਾਰੀ ਮੂਣਕ ਦੀ ਕਹਿੰਦੇ ਮੇਰੇ ਵੀਰੋ ਹੋਮ ਗਰਾਊਂਡ ਹੈ, ਜਿੱਥੇ ਕਬੱਡੀ ਕਬੱਡੀ ਹੋ ਰਹੀ ਹੈ। ਇੱਥੋਂ ਗੁਲਜ਼ਾਰੀ ਉੱਠਿਆ, ਆਹ ਗਰਾਊਂਡ ਨੇ ਗੁਲਜ਼ਾਰੀ ਪੈਦਾ ਕੀਤਾ। ਰਕੇਸ਼ ਬੌਪਰੀਆ ਕਬੱਡੀ ਪਾ ਰਿਹਾ ਮੇਰੇ ਵੀਰੋ।
ਵਾਪਰੀਆ ਵਾਪਰੀਆ ਰਕੇਸ਼ ਮੇਰੇ ਮਿੱਤਰੋ। ਕਬੱਡੀ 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 ਕਬੱਡੀ, ਮੱਲੀਆਂ ਵਾਲਾ ਜ਼ਿਲ੍ਹੇ ਜਲੰਧਰ ਦਾ ਮੇਰੇ ਮਿੱਤਰੋ। ਔਰ ਦੂਜੇ ਪਾਸੇ ਜੱਗੂ ਜਾਂ ਫਿਰ ਮੱਲੀਆਂ ਵਾਲਾ।
ਜਲੰਧਰ ਸੰਗਰੂਰ, ਜਲੰਧਰ ਸੰਗਰੂਰ, ਜਲੰਧਰ ਸੰਗਰੂਰ।
ਟੱਕਰ ਵੱਡੀ। ਓ ਮੂਨਕ ਵਾਲਿਓ, ਕੀ ਹਾਲ ਚਾਲ ਆ?
ਓ ਸੱਜਣ ਜੀ ਕਬੱਡੀ ਦਾ ਹੀ ਖਿਆਲ ਹੈ, ਸੱਜਣ ਜੀ ਕਬੱਡੀ ਦਾ ਹੀ ਖਿਆਲ ਹੈ। ਅੱਜ ਕਹਿੰਦੇ ਜਲਾਲ ਵਾਲੇ ਦੇ ਬੋਲ ਗੂੰਜਦੇ ਆ, ਮੂਣਕ ਦੇ ਵਿੱਚ ਕਬੱਡੀ ਹੋ ਰਹੀ ਹੈ ਤੇ ਨੈਸ਼ਨਲ ਸਟਾਈਲ ਕਬੱਡੀ ਦਾ ਸੁਪਰ ਹੀਰੋ ਮਨਪ੍ਰੀਤ ਮਾਨਾ ਚੇਚੇ ਤੌਰ ਤੇ ਪੁੱਜਾ। ਦੁਨੀਆ ਦੀਵਾਨੀ ਵੱਡੇ ਵੀਰ ਦੀ। ਇੱਕ ਪਾਸੇ ਜਸ਼ਨ ਆਲਮਗੀਰੀ ਹੈ, ਆਹ ਸਾਹਮਣੇ ਵੇਖਦਾ ਕਬੱਡੀ ਪਾ ਰਿਹਾ ਬੌਪੁਰੀਆ ਹੁਸ਼ਿਆਰਾ। ਇਹ ਵੀ ਚੰਦਰਾ ਭਾਜੀਆਂ ਮੋੜ ਜਾਂਦਾ, ਇਹ ਵੀ ਹਿੱਕ ਤੇ ਬਰੋਟੇ ਲਾ ਜਾਂਦਾ, ਇਹ ਵੀ ਹਿੱਕ ਤੇ ਦੀਵੇ ਬਾਲ ਜਾਂਦਾ, ਇਹ ਵੱਖਰੀਆਂ ਗੱਲਾਂ ਕਰਵਾ ਜਾਂਦਾ, ਇਹ ਦੁਨੀਆ ਨਚਾ ਜਾਂਦਾ। ਓਏ।
ਜਸ਼ਨ ਜਸ਼ਨ ਭਲਵਾਨ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਜਸ਼ਨ ਭਲਵਾਨ ਮੇਰੇ ਮਿੱਤਰੋ। ਆਓ ਛਾਤਰ ਵਾਲਾ ਬਿੱਕਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝਪਟ ਹੈ ਚੀਤੇ ਦੀ, ਰੇੜ ਵਾਂਗ ਹਿਰਨੋਂ ਉਡਾਰੀ ਭਰਦੀ, ਫੈਸਲੇ ਹੁੰਦੇ ਲੱਖਾਂ ਦੇ।
ਜੱਗੂ ਜੱਫਾ ਲੱਗੂ ਜੱਗੂ। ਉਧਰ ਪਾਲੀ ਆਸਟ੍ਰੇਲੀਆ, ਕੱਲ ਹੀ ਆਸਟ੍ਰੇਲੀਆ ਵਾਲਾ ਜਹਾਜ਼ ਉਤਰਿਆ। ਪਤਾ ਵੀ ਉਸਤਾਦ ਦੀ ਯਾਦ ਦੇ ਵਿੱਚ ਮੇਲਾ, ਵੱਡੇ ਵੀਰ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਅੱਜ ਵੱਡੇ ਭਰਾ ਨੇ ਨੋਟਾਂ ਦਾ ਮੀਂਹ ਵਰਾਇਆ ਹੋਇਆ ਹੈ। ਡਾਕਟਰ ਮੱਘਰ ਸਿਆਲੂਰੀ ਪੁੱਜੇ ਹੋਏ ਹੈ। ਬੋਪਰੀਆ ਹੁਸ਼ਿਆਰਾ ਤੇ ਸੁਨੀਲ ਇੱਕ ਪਾਸੇ ਟੱਕਰ। ਕਿਆ ਬਾਤ ਹੈ।
ਬੋਪਰੀਆ ਇਕੱਤੀ ਹਜ਼ਾਰ ਵਾਲਾ ਪਹਿਲਾ ਲਾ ਗਿਆ ਮੇਰੇ ਮਿੱਤਰੋ, ਪਹਿਲਾ ਜੱਫਾ ਇਕੱਤੀ ਹਜ਼ਾਰ ਵਾਲਾ ਮੇਰੇ ਵੀਰੋ ਲੱਗ ਗਿਆ। ਪਾਲੀ ਹੋਣਾ ਵੱਲੋਂ ਮਾਨ ਸਨਮਾਨ, ਜੋਗੀ ਦੇਵਰੇ ਦੇ ਸਾਥੀਆਂ ਵੱਲੋਂ ਮਾਨ ਸਨਮਾਨ, ਡਾਕਟਰ ਮੱਘਰ ਹੋਣਾ ਵੱਲੋਂ, ਚਮਕੌਰ ਹੋਣਾ ਵੱਲੋਂ, ਬਲਕਾਰ ਘੁਮਾਣ ਹੋਣਾ ਵੱਲੋਂ, ਗੁਰਪ੍ਰੀਤ ਯੂਕੇ ਦੇ ਲਵਪ੍ਰੀਤ ਚੱਠੇ ਹੋਣਾ ਵੱਲੋਂ ਮਾਨ ਸਨਮਾਨ। ਲਓ ਮੱਲੀਆਂ ਵਾਲਾ ਮਨੀ ਤੇ ਬੋਪਰੀਆ ਬੋਪਰੀਆ ਬੋਪਰੀਆ।
ਰਕੇਸ਼ ਸੁਭਾਸ ਸਿਉਂ ਦਾ ਪੁੱਤਰ ਬੋਪਰੀਆ, ਛੋਟੀ ਉਮਰ ਦਾ ਵੱਡਾ ਖਿਡਾਰੀ। ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੇ।
ਬਾਈ ਬਾਈ ਕਹਿੰਦੀ ਦੁਨੀਆ, ਬਾਈ ਬਾਈ ਕਹਿੰਦੀ ਦੁਨੀਆ। ਬਾਈ ਤਰੀਕ ਨੂੰ ਬੰਤ ਨਿੱਜਰ ਵੀ ਸੱਦਾ ਦੇ ਰਿਹਾ ਕਦੋਂ ਦੇ ਕਬੱਡੀ ਕੱਪ ਦਾ ਵੀ ਬਾਈ ਤਰੀਕ ਨੂੰ ਵੱਡੀਆਂ ਰੌਣਕਾਂ ਜਿਹੜੀਆਂ ਖਜੂਰਲੇ ਵਾਲਾ ਬੰਤ ਨਿੱਜਰ ਕਹਿੰਦਾ ਵੀ ਵੱਡੀਆਂ ਰੌਣਕਾਂ ਜਿਹੜੀਆਂ ਲੱਗਣਗੀਆਂ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ, ਇਹ ਜਸ਼ਨ ਹੈ, ਇਹ ਜਸ਼ਨ ਹੈ, ਇੱਕ ਕੱਕੜ ਵਾਲੀਆ ਸਾਡਾ ਵੀਰ ਪੁੱਜਾ ਕੈਨੇਡਾ ਤੋਂ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਕਬੱਡੀ।
ਏਐਸਆਈ ਰਾਮ ਸਿੰਘ ਦੀ ਵਿਸਲ ਫੈਸਲੇ ਕਰਦੀ ਆ। ਪੁਆਇੰਟ ਇਸ ਸਮੇਂ ਧਾਵੀ ਦਾ। ਦੋ ਮਾਰਚ ਨਵੇਂ ਗਾਉਂ ਦੇ ਵਿੱਚ ਕਬੱਡੀਆਂ ਪੈਣਗੀਆਂ। ਇੱਕ ਮਾਰਚ ਹਾਮ ਝੜੀ ਦੀ ਹੈ। ਤਿੰਨ ਮਾਰਚ ਤਾਜਲਪੁਰ ਦੇ ਵਿੱਚ ਟਰੈਕਟਰ ਦਿੱਤੇ ਜਾਣਗੇ। ਨੌ ਮਾਰਚ ਕਹਿੰਦੇ ਮੰਡਵੀ ਵਾਲੇ ਯਾਰ ਪੁੱਜੇ ਹੋਏ ਐ। ਇੱਕ ਲੱਖ ਤੇ ਪੌਣੇ ਲੱਖ ਦੀ ਟੱਕਰ ਹੋਵੇਗੀ। ਬੈਸਟਾਂ ਦੇ ਲਈ ਮੋਟਰਸਾਈਕਲ। ਉਹ ਜੱਗੂ ਦੀ ਟੱਕਰ ਬਿੱਕੇ ਨਾਲ ਪਈ ਹੋਈ ਹੈ। ਛਾਤਰ ਵਾਲਾ ਬਿੱਕਾ ਤੇ ਹਾਕਮ ਵਾਲੀਆ ਜੱਗੂ। ਜੱਗੂ,
ਲਓ ਜੱਗੂ ਦਾ ਇੱਕ ਜੱਫਾ ਹੋ ਗਿਆ ਤੇ ਡਾਕਟਰ ਮੱਘਰ ਪਤਾ ਕੀ ਕਹਿ ਗਿਆ, ਜਿਹੜੇ ਦੋ ਬਾਕੀ ਆ ਉਹ ਇਕਵੰਜਾ ਹਜ਼ਾਰ ਦੇ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਡਾਕਟਰ ਮੱਘਰ ਸਿਆਲੂਰੀ ਜਦੋਂ ਕਰਾਉਂਦੇ ਆ ਅੱਤ ਕਰਵਾਉਂਦੇ ਆ, ਆ ਜਦੋਂ ਕਰਾਉਂਦੇ ਆ ਵੱਖਰੀਆਂ ਗੱਲਾਂ ਕਰਵਾਉਂਦੇ ਆ। ਇੱਕ ਪਾਸੇ ਸੁਨੀਲ ਧਮਧਾਣ ਵਾਲਾ, ਦੂਜੇ ਪਾਸੇ ਸੂਬਾ ਸਿੰਘ ਨੈਣ ਦਾ ਪੁੱਤਰ ਬੋਪਰੀਆ ਹੁਸ਼ਿਆਰ ਸਿੰਘ ਹੈ। ਪੁਆਇੰਟ ਇਸ ਸਮੇਂ ਧਾਵੀ ਦਾ। ਇਹ ਛੋਟੀ ਉਮਰ ਦਾ ਵੱਡਾ ਖਿਡਾਰੀ ਹੈ। ਇਹ ਇਨਾਮ ਤੇ ਜਿੱਤਦੀ ਜਿੱਤਦਾ। ਇਹ ਚੰਦਰਾ ਲੋਕਾਂ ਦੇ ਦਿਲ ਵੀ ਲੁੱਟ ਜਾਂਦਾ। ਇਹ ਲੋਕਾਂ ਦੇ ਦਿਲਾਂ ਤੇ ਡਾਕੇ ਮਾਰ ਜਾਂਦਾ। ਮੰਗਦੇ ਨਹੀਂ ਖੋਹਦੇ ਹਾਂ ਅਸੀਂ ਪੁੱਤ ਡਾਕੂਆਂ ਦੇ। ਇਹ ਕਹਿੰਦਾ ਨੰਬਰ ਮੰਗ ਕੇ ਨਹੀਂ ਲੈਣਾ, ਨੰਬਰ ਖੋਹ ਕੇ ਲੈ ਕੇ ਜਾਣਾ। ਉਹ ਨੰਬਰ ਤੇ ਡਾਕਾ ਮਾਰਨਾ ਮੇਰੇ ਵੀਰਿਓ।
ਲਓ ਰਕੇਸ਼, ਡਾਕਟਰ ਮੱਘਰ ਜੀ ਕਿੰਨੇ ਕਰ ਦਈਏ ਮਨੀ ਦੇ ਦੋ ਜੱਫਿਆਂ ਦਾ?
ਵੀਹ ਕਿ ਇਕੱਤੀ, ਇਕੱਤੀ ਹਜ਼ਾਰ ਰੁਪਇਆ ਮਨੀ ਮੱਲੀਆਂ ਵਾਲੇ ਦੇ ਵੀ ਤਿੰਨ ਜੱਫਿਆਂ ਦਾ ਮੇਰੇ ਪੰਜਾਬੀ ਵੀਰਿਓ। ਡਾਕਟਰ ਮੱਗਰ, ਚਮਕੌਰ ਘੁਮਾਣ, ਬਲਕਾਰ ਘੁਮਾਣ, ਗੁਰਪ੍ਰੀਤ ਯੂਕੇ, ਲਵਪ੍ਰੀਤ ਚੱਠੇ ਹੋਣਾ ਦਾ, ਉਧਰ ਨਵੀਂ ਹੋਣਾ ਦਾ, ਬੱਬੂ ਹੋਣਾ ਦਾ ਤੇ ਕਾਕੇ ਕੋਟ ਫਤਿਹ ਹੋਣਾ ਦਾ ਪਹਿਲਾ ਪ੍ਰਾਈਜ਼ ਆ ਇਹਦੇ ਮੇਲੇ ਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਭਾਰਤੀ ਕਿ ਬਿਊਟੀ ਨੇ ਕੋਈ ਚੰਡੀਗੜ੍ਹ ਸ਼ਹਿਰ ਵਰਗੀ। ਆਓ ਮੇਰੇ ਮਿੱਤਰੋ, ਇਸ ਵੇਲੇ ਜਸ਼ਨ ਦੀ ਰੇਡ ਔਰ ਦੂਜੇ ਪਾਸੇ ਆ ਦੂਜੇ ਪਾਸੇ ਦੂਜੇ ਪਾਸੇ ਦੂਜੇ ਪਾਸੇ
ਬੂਟਾ ਕਰ ਗਿਆ ਕੰਮ ਕਸੂਤਾ, ਅਣਦਾਣੇ ਵਾਲਾ ਬੂਟਾ। ਆਲਮਗੀਰੀਆ ਜਸ਼ਨ ਗੁਲਜ਼ਾਰੀ ਮੂਣਕ ਵੇਖਦਾ ਵੀ ਸਵਾਦ ਆ ਰਿਹਾ ਹੈ। ਜਿਹੜੀਆਂ ਕਹਿੰਦੇ ਲੁੱਡੀਆਂ ਗੁਲਜ਼ਾਰੀ ਮੂਣਕ ਨੇ ਪੱਚੀ ਸਾਲ ਇਹਨਾਂ ਗਰਾਊਂਡਾਂ ਦੇ ਵਿੱਚ ਪਾਈਆਂ, ਉਹ ਸਮਾਂ ਯਾਦ ਆਉਂਦਾ ਮੇਰੇ ਵੀਰਿਓ। ਦੋ ਹਜ਼ਾਰ ਦਸ ਦਾ ਵਰਲਡ ਕੱਪ ਦੁਨੀਆ ਨੂੰ ਯਾਦ ਹੈ। ਏਸ਼ੀਆ ਕੱਪ ਦੇ ਕਹਿੰਦੇ ਕਪਤਾਨ ਦੀ ਮੇਰੇ ਵੀਰਿਓ ਵੱਡੀ ਜ਼ਿੰਮੇਵਾਰੀ ਅੱਜ ਦੇ ਮੇਲੇ ਤੇ ਹੈ। ਗੁਲਜ਼ਾਰੀ ਮੂਣਕ ਕਪਤਾਨ ਰਿਹਾ ਏਸ਼ੀਆ ਕੱਪਾਂ ਦੇ ਵਿੱਚ ਭਾਰਤੀ ਟੀਮ ਦਾ, ਦੁਨੀਆ ਦੇ ਵਿੱਚ ਗੱਲਾਂ ਹੋਈਆਂ, ਮੂਣਕ ਦਾ ਨਾਂ ਚਮਕਾਇਆ। ਇੱਕ ਪਾਸੇ ਹਾਕਮ ਵਾਲੀਆ ਜੱਗੂ ਹੈ, ਪਰ ਬੋਪਰੀਆ ਰਕੇਸ਼ ਉੱਡ ਗਿਆ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਧਮਤਾਨ ਸਾਹਿਬ ਦੀ ਧਰਤੀ ਹੈ, ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੁਤਬਾ ਹੈ। ਇੱਕ ਪਾਸੇ ਸੁਨੀਲ ਕਬੱਡੀ ਪਾ ਰਿਹਾ ਹੈ, ਅਣਦਾਣੇ ਦਾ ਬੂਟਾ ਹੈ, ਬੌਪੁਰ ਦਾ ਸੋਨੂ ਹੈ, ਬੌਪੁਰੀਆ ਹੁਸ਼ਿਆਰਾ ਹੈ, ਨਾਲ ਕਹਿੰਦੇ ਮਨਦੀਪ ਧੱਕੜ ਗੋਗੜੀਆਂ ਵਾਲਾ ਹੈ, ਹਰਿਆਣੇ ਦਾ ਮੱਲ ਅੱਜ ਪੰਜਾਬ ਦੇ ਵਿੱਚ ਪੁੱਜਾ ਹੋਇਆ ਹੈ। ਕੀ ਗੱਲ ਹੋਵੇਗੀ, ਕੀ ਮੇਰੇ ਵੀਰੇ ਅੰਦਾਜ਼ ਹੋਵੇਗਾ? ਸੁਨੀਲ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ, ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ।
ਉਧਰ ਨਾਗਰਾ ਪਰਿਵਾਰ ਦਾ ਵੀ ਲੱਖ ਦਾ ਸਹਿਯੋਗ ਹੈ ਔਰ ਨਾਲ ਸਾਬੀ ਪੱਤੜ ਦਾ ਵੀ ਨਾਰਵੇ ਵਾਲੇ ਦਾ ਲੱਖ ਦਾ ਸਹਿਯੋਗ ਹੈ, ਬੱਬੂ ਨਵੀਂ ਤੇ ਕਾਕੇ ਹੁਣਾਂ ਦਾ ਵੀ ਲੱਖ ਦਾ ਸਹਿਯੋਗ ਹੈ। ਗੁਲਜ਼ਾਰੀ ਬਾਈ ਕਹਿੰਦਾ ਵੀ ਆਹ ਮੈਚ ਦੇ ਜਿਹੜੇ ਸਾਰੇ ਪ੍ਰਾਈਜ਼ ਹੈ ਇਹਨਾਂ ਭਰਾਵਾਂ ਵੱਲੋਂ।
ਮੇਰੇ ਯਾਰ ਰੱਬਾ, ਸਾਹਮਣੇ ਕਹਿੰਦੇ ਮਨੀ ਮੱਲੀਆਂ ਵਾ
ਮਨੀ ਮੱਲੀਆਂ ਪਿੰਡ ਹੈ ਜਿੱਥੇ ਸੰਦੀਪ ਨੰਗਲ ਅੰਬੀਆਂ ਨੇ ਆਖਰੀ ਸਾਹ ਲਏ ਹੈ, ਉਸ ਧਰਤੀ ਤੋਂ ਇਹ ਨੌਜਵਾਨ ਪੁੱਜਿਆ। ਸਾਬੀ ਮੱਲੀਆਂ ਦੀਆਂ ਯਾਦਾਂ ਨੇ। ਔਰ ਸਾਹਮਣੇ ਵੇਖਣਾ ਵੀ ਅਗਲੀ ਕਬੱਡੀ ਨੌਜਵਾਨ ਮੇਰੇ ਪੰਜਾਬੀ ਵੀਰਿਓ, ਕੱਕੜਵਾਲ ਦਾ ਨਹੀਂ, ਇਹ ਆਲਮਗੀਰ ਦਾ ਜਸ਼ਨ ਹੈ, ਇਹ ਆਲਮਗੀਰ ਦਾ ਜਸ਼ਨ ਹੈ।
ਆਲਮਗੀਰ ਦਾ ਜਸ਼ਨ ਕਹਿੰਦੇ ਕਬੱਡੀ ਪਾ ਰਿਹਾ। ਚਮਕੌਰ ਕਮਾਨ ਯੂਕੇ, ਮੱਘਰ ਸਿਆਲ, ਗੁਰਪ੍ਰੀਤ ਯੂਕੇ, ਬਲਕਾਰ ਕਮਾਨ ਤੇ ਲਵਪ੍ਰੀਤ ਚੱਠਾ, ਗੁਰੀ ਬਾਈ ਤੇ ਨਾਲ ਸਾਡਾ ਦਵਿੰਦਰ ਕਮਾਨ ਕਹਿੰਦੇ ਆ। ਮਨਦੀਪ ਧੱਕੜ ਗੋਗੜੀਆਂ ਦੇ ਹੁਣ ਤੋਂ ਤਿੰਨ ਜੱਫੇ ਇਕੱਤੀ ਹਜ਼ਾਰ ਦੇ ਹੋਣਗੇ ਮੇਰੇ ਵੀਰਿਓ। ਅੱਜ ਇਕੱਤੀ ਇਕੱਤੀ ਹਜ਼ਾਰ, ਇਕਵੰਜਾ ਇਕਵੰਜਾ ਹਜ਼ਾਰ ਜੱਫਿਆਂ ਤੇ ਲੱਗ ਰਿਹਾ। ਇਹ ਗੁਲਜ਼ਾਰੀ ਮੂਣਕ ਦਾ ਕਬੱਡੀ ਕੱਪ ਹੈ, ਇਹ ਉਸਤਾਦ ਦੀ ਯਾਦ ਦੇ ਵਿੱਚ ਕਬੱਡੀਆਂ ਪੈ ਰਹੀਆਂ। ਇੱਕ ਪਾਸੇ ਜਸ਼ਨ ਆਲਮਗੀਰੀ ਹੈ, ਦੂਜੇ ਪਾਸੇ ਬੌਪਰੀਆ ਹੁਸ਼ਿਆਰ ਹੈ। ਅੱਜ ਮੂਣਕ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ, ਦੁਨੀਆ ਆਨੰਦ ਮਾਣਦੀ ਹੈ।
ਜਸ਼ਨ ਥੋੜਾ ਤੁਰ ਫਿਰ ਕੇ, ਥੋੜਾ ਤੁਰ ਫਿਰ ਕੇ ਮੇਰੇ ਵੀਰੋ, ਕਿਉਂਕਿ ਪਿੱਛੇ ਹੈ ਨਾ ਜਿਹੜੀ ਸੰਗਤ, ਆਹ ਕਹਿੰਦੇ ਰੁਮਾਲ ਘੁੱਕਦੇ ਆ, ਮਫਲਰ ਘੁੱਕਦੇ ਆ, ਸਵਾਦ ਆਉਂਦਾ। ਇਹ ਤੋਂ ਬਾਅਦ ਕਵਰ ਗਰੇਵਾਲ ਤੇ ਕਹਿੰਦੇ ਹਰਫ ਨੇ ਗੱਲ ਕਰਨੀ ਮੇਰੇ ਮਿੱਤਰੋ ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣਿਓ ਹਾਕਮ ਵਾਲੀਆ ਜੱਗੂ ਜੱਗੂ ਜੱਗੂ, ਓਏ ਕੰਮ ਕਸੂਤਾ ਹੋ ਗਿਆ। ਮੂਣਕ ਦੇ ਵਿੱਚ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਜਾ ਹੋ ਗਿਆ, ਹੱਲਾ ਗੁੱਲਾ।
ਮੁੰਡੇ ਨੇ ਸਾਈਡ ਹੀ ਨਹੀਂ ਦਿੱਤੀ, ਮੁੰਡੇ ਨੇ ਸਾਈਡ ਹੀ ਨਹੀਂ ਦਿੱਤੀ ਮੇਰੇ ਵੀਰੋ, ਸਵਾਦ ਆਇਆ ਪਿਆ। ਆ ਮੂਨਕ ਵਾਲਿਓ, ਹੋ ਗਿਆ ਜਿੱਤ, ਖੁਸ਼ ਕਿ ਨਹੀਂ ਫਿਰ? ਸੰਗਤ ਖੁਸ਼, ਰੱਬ ਖੁਸ਼। ਲੈ ਵੀ ਸੇਵਾਦਾਰਾ, ਐਨ ਸਾਰੇ ਖੁਸ਼ ਨੇ ਅੱਜ, ਸਾਰੇ ਖੁਸ਼ ਨੇ।
ਲੈ ਵੀ ਗੁਲਜ਼ਾਰੀ, ਡਾਕਟਰ ਮੱਘਰ ਸਿਹਾਲ ਚਮਕੌਰ ਕਮਾਨ ਯੂਕੇ ਹੋਰਾਂ ਨੇ ਐਲਾਨ ਕਰ ਦਿੱਤਾ। ਇੱਕ ਪਾਸੇ ਬੂਟਾਂ ਦਾਣਾ, ਦੂਜੇ ਪਾਸੇ ਸੁਨੀਲ ਹੈ। ਡਾਕਟਰ ਮੱਘਰ ਸਿਹਾਲ, ਚਮਕੌਰ ਕਮਾਨ ਯੂਕੇ, ਬਲਕਾਰ ਕਮਾਨ, ਲਵਪ੍ਰੀਤ ਚੱਠਾ, ਇਹ ਸਾਰੇ ਯਾਰ ਕਹਿੰਦੇ ਆ ਹਾਕਮ ਵਾਲੀਏ ਜੱਗੂ ਦੇ ਹੁਣ ਤੋਂ ਤਿੰਨ ਜੱਫੇ ਇੱਕ ਲੱਖ ਦੇ ਹੋਣਗੇ, ਇੱਕ ਲੱਖ ਦੇ ਤਿੰਨ ਜੱਫੇ ਜੱਗੂ ਦੇ। ਪਰ ਮਲੀ ਮਨੀ ਮੱਲੀਆਂ ਵਾਲਾ ਮਨੀ, ਪਰ ਦੂਸਰੇ ਪਾਸੇ ਬਿੱਕਾ ਸ਼ਾਤਰ ਦੀ ਧਰਤੀ ਹੈ, ਨੰਬਰ ਬੌਪਰ ਦੀ ਟੀਮ ਦੇ ਹਿੱਸੇ ਕਰ ਗਿਆ। ਵੱਡਾ ਮੈਚ ਚੱਲ ਰਿਹਾ ਹੈ। ਹਾਕਮ ਵਾਲੀਏ ਜੱਗੂ ਦੇ ਤਿੰਨ ਜੱਫਿਆਂ ਤੇ ਇੱਕ ਲੱਖ ਲੱਗ ਗਿਆ। ਇਹ ਗੁਲਜ਼ਾਰੀ ਮੂਨਕ ਦਾ ਕਬੱਡੀ ਕੱਪ ਹੈ, ਇਹ ਰਿਕਾਰਡ ਕਾਇਮ ਕਰਨ ਵਾਲਾ ਕਬੱਡੀ ਕੱਪ ਹੈ, ਇਹ ਰਿਕਾਰਡ ਤੋੜਨ ਵਾਲਾ ਕਬੱਡੀ ਕੱਪ ਹੈ। ਇਹ ਦੁਨੀਆ ਦੇ ਵਿੱਚ ਵੱਖਰੀਆਂ ਪੈੜਾਂ ਛੱਡੇਗਾ। ਜੱਗੂ ਦੇ ਤਿੰਨ ਜੱਫੇ ਇੱਕ ਲੱਖ ਦੇ। ਮੂਵ
ਜੱਗੂ ਦੇ ਤਿੰਨ ਜੱਫੇ ਕਹਿੰਦੇ ਇੱਕ ਲੱਖ ਦੇ ਹੋਣੇ ਆ ਮੇਰੇ ਵੀਰੋ। ਇਧਰ ਰਕੇਸ਼ ਬਾਪਰ ਦੀਆਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ। ਪਾਲੀ ਮੂਨਕ ਕਹਿੰਦਾ ਵੀ ਆਸਟ੍ਰੇਲੀਆ ਵਾਲਾ ਭਰਾ ਗਿਆਰਾਂ ਹਜ਼ਾਰ ਦੀਆਂ ਤਿੰਨ ਕਬੱਡੀਆਂ ਪਾ ਦਿਓ। ਬਾਪਰੀਏ ਰਕੇਸ਼ ਦੀਆਂ ਤਿੰਨ ਰੇਡਾਂ ਮੇਰੇ ਮਿੱਤਰੋ। ਆਹ ਧਾਕੜ ਦੇ ਤਿੰਨ ਜੱਫਿਆਂ ਦਾ ਵੀ ਮੇਰਾ ਖਿਆਲ ਆ ਵੀ ਸੇਵਕਾ ਮਾਣ ਬੋਲਿਆ ਗਿਆ ਕਿ ਨਹੀਂ, ਦੱਸੀ ਜਰਾ।
ਇਕੱਤੀ ਹਜ਼ਾਰ
ਇਕੱਤੀ ਹਜ਼ਾਰ, ਵਾਹਿਗੁਰੂ ਮਿਹਰ ਕਰੇ।
ਇਕੱਤੀ
ਥੋੜਾ ਡਿਸਪਿਊਟ ਹੈ ਤੇ ਪੁਆਇੰਟ ਜਿਹੜਾ
ਜਸ਼ਨ ਦਾ
ਪੁਆਇੰਟ ਰੈਫਰੀ ਨਹੀਂ ਹੈਗਾ, ਹੈਗਾ ਹੈਗਾ ਹੈਗਾ, ਦੋ ਹੈ। ਪੁਆਇੰਟ ਰੇਡਰ ਦਾ, ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ ਪੁਆਇੰਟ ਜਿਹੜਾ ਹੈ, ਪਰ ਨਹੀਂ ਉਧਰ ਪੰਮੇ ਸਾਣੇ ਦੇ ਕਹਿਣਾ ਕੋਈ ਟੈਲੀਵਿਜ਼ਨ ਜਿਹਾ ਬਣ ਗਿਆ, ਟੈਲੀਵਿਜ਼ਨ ਜਿਹਾ ਬਣ ਗਿਆ। ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ। ਆ ਥੋੜੇ ਜਿਹੇ ਟੋਨੀ ਬੰਦੇ ਆਪਦੇ ਸਾਂਭ, ਬਹੁਤ ਸਾਰੇ ਖੜੇ ਆ ਇਸ਼ਾਰੇ ਕਹਿਣਾ ਹੋ ਜੀ ਇੱਧਰਲੇ ਪਾਸੇ ਨੂੰ ਮੇਰਾ ਵੀਰ ਬਣ ਕੇ। ਆਓ ਸਾਹਮਣੇ ਰਕੇਸ਼ ਦੀ ਪਹਿਲੀ ਰੇਡ ਗਿਆਰਾਂ ਹਜ਼ਾਰ ਦੀ, ਗਿਆਰਾਂ ਹਜ਼ਾਰ ਦੀ, ਗਿਆਰਾਂ ਹਜ਼ਾਰ ਦੀ, ਗਿਆਰਾਂ ਹਜ਼ਾਰ ਦੀ। ਪਾਲੀ ਮੂਰਖ ਆਸਟ੍ਰੇਲੀਆ ਵਾਲੇ ਭਰਾ ਵੱਲੋਂ ਮੇਰੇ ਮਿੱਤਰੋ, ਮਨੀ ਮੱਲੀਆਣ ਦੇ ਜੱਫੇ ਇਕੱਤੀ ਦੇ। ਆਓ ਲੱਗੂ ਚੋ।
ਗਿਆਰਾਂ ਹਜ਼ਾਰ। ਉੱਡ ਗਿਆ ਸੁਭਾਸ਼ ਸਿਉਂ ਦਾ ਪੁੱਤ ਕਹਿੰਦੇ ਬੋਪਰੀਆ ਰਕੇਸ਼, ਲੋਕਾਂ ਦਾ ਦਿਲ ਜੇਤੂ ਖਿਡਾਰੀ, ਬੱਗਿਆਂ ਦੇ ਦੁੱਲੇ ਵਰਗਾ ਨੌਜਵਾਨ, ਇਹ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ। ਇਹ ਗੱਲਾਂ ਚੱਠੇ ਗੋਬਿੰਦਪੁਰੇ ਦੇ ਕਬੱਡੀ ਕੱਪ ਦੇ ਹੋਈਆਂ ਸਨ, ਅੱਜ ਤੋਂ ਚਾਰ ਕੁ ਸਾਲ ਪਹਿਲਾਂ ਦੀ ਗੱਲ ਹੈ। ਤੇ ਮੇਰੇ ਵੀਰੋ ਪ੍ਰਮਾਤਮਾ ਦੀ ਮਿਹਰ ਹੋਈ ਹੈ, ਸੰਗਤ ਦੀਆਂ ਦੁਆਵਾਂ ਨੇ, ਜਿੱਦਾਂ ਦੁੱਲੇ ਦੀ ਚੜ੍ਹਾਈ ਹੈ ਐਦਾਂ ਹੌਲੀ ਹੌਲੀ ਚੜ੍ਹਾਈ ਜਿਹੜੀ ਉਹ ਰਕੇਸ਼ ਬੋਪਰੀਏ ਦੀ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਖਰੀਆਂ ਗੱਲਾਂ ਹੋਣਗੀਆਂ, ਪਰ ਆਲਮਗੀਰ ਸਾਹਿਬ ਦੀ ਧਰਤੀ ਹੈ, ਸਿਕੰਦਰ ਸਿਉਂ ਦਾ ਪੋਤਰਾ ਜਸ਼ਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬੂਟਾ ਦਾਣਾ, ਸੋਨੂ ਬੋਪਰੀਆ, ਇਹ ਮਨਦੀਪ ਧੱਕੜਾ, ਇਹ ਹਰਿਆਣੇ ਦੇ ਗੋਗੜੀਆਂ ਪਿੰਡ ਤੋਂ ਆਇਆ ਹੋਇਆ। ਇਹ ਦੁਨੀਆ ਦੇ ਟੌਪ ਦੇ ਰੇਡਰਾਂ ਨੂੰ ਕਹਿ ਕਹਿ ਕੇ ਜੱਫੇ ਲਾ ਜਾਂਦਾ ਮੇਰੇ ਵੀਰੋ। ਇੱਕ ਪਾਸੇ
ਇਕੱਤੀ ਹਜ਼ਾਰ, ਇਕੱਤੀ ਹਜ਼ਾਰ ਦਾ ਮਸਲਾ ਹੈ, ਗੱਲ ਨੰਬਰ ਦੀ ਵੀ ਹੈ, ਗੱਲ ਇਕੱਤੀ ਹਜ਼ਾਰ ਦੀ ਵੀ ਹੋਣੀ ਮੇਰੇ ਮਿੱਤਰੋ। ਬੜਾ ਚੋਟੀ ਦਾ ਮੈਚ ਖੇਡ ਮੈਦਾਨ ਦੇ ਵਿੱਚ ਰਕੇਸ਼ ਬੋਪਰ ਦਾ ਗਿਆਰਾਂ ਹਜ਼ਾਰ ਦੀ ਦੂਜੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਗਿਆ। ਉਧਰ ਕਹਿੰਦੇ ਮੱਗਰ ਹੋਣਾ ਨੇ, ਚਮਕੌਰ ਹੋਣਾ ਨੇ, ਬਲਕਾਰ ਘੁਮਾਣ ਹੋਣਾ ਨੇ, ਗੁਰਪ੍ਰੀਤ ਯੂਕੇ ਹੋਣਾ ਨੇ, ਲਵਪ੍ਰੀਤ ਚੱਠੇ ਹੋਣਾ ਨੇ ਇਕਵੰਜਾ ਹਜ਼ਾਰ ਕਰਤਾ ਮੇਰੇ ਮਿੱਤਰੋ। ਗੱਲ ਸਮੇਂ ਦੀ ਹੋਣੀ ਹੈ। ਪਾਪਰੀਏ ਦੀ ਰੇਡ, ਮਨੀ ਦਾ ਵੀ ਜੱਫਾ ਕਹਿੰਦੇ ਤਿੰਨ ਇਕੱਤੀ ਹਜ਼ਾਰ ਦੇ। ਮੱਲੀਆਂ ਪਿੰਡ ਦੇ, ਮੱਲੀਆਂ ਤੇ ਸੰਗਰੂਰ, ਮੱਲੀਆਂ ਤੇ ਸੰਗਰੂਰ, ਮੱਲੀਆਂ ਜਲੰਧਰ ਤੇ ਸੰਗਰੂਰ।
ਸੰਗਰੂਰ ਮਾਲਵੇ ਦੀ ਹਾਰਟ ਬੀਟ ਜ਼ਿਲ੍ਹਾ ਸੰਗਰੂਰ ਹੈ। ਕਹਿੰਦੇ ਤੇ ਕਹਾਉਂਦਿਆਂ ਦੇ ਕੱਢੇ ਗਰੂਰ ਹੈ, ਕਹਿੰਦੇ ਤੇ ਕਹਾਉਂਦਿਆਂ ਦੇ ਤੋੜੇ ਗਰੂਰ ਹੈ। ਉਧਰ ਸੱਤਾ ਬੰਗਾ ਵੀ ਪੁੱਜਾ ਹੋਇਆ ਹੈ, ਕੈਪਟਨ ਮੱਘਰ ਸਿੰਘ ਜੀ ਬੰਗਾ ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਇਆ। ਸੁਨੀਲ ਧਮਧਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਸੋਨੂ ਹੈ, ਨਾਲ ਬੂਟਾ ਅਣਦਾਣਾ ਹੈ, ਨਾਲ ਕਹਿੰਦੇ ਦੂਜੀ ਕਨੀ ਤੇ ਹੁਸ਼ਿਆਰ ਹੈ, ਹੁਸ਼ਿਆਰੀ ਦੇ ਨਾਲ ਜੱਫੇ ਲਾਉਣ ਵਾਲਾ ਜਾਫੀ। ਡਬਲ ਟੱਚ ਦੇ ਫੈਸਲੇ ਹੈ, ਨੰਬਰ ਹਾਕਮ ਵਾਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਹੈ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ, ਕਬੱਡੀ ਇੱਕ ਦੋ ਤਿੰਨ ਲਾਈਵ ਡਾਟ ਇਨ ਵੱਡੇ ਮੇਲੇ ਨੂੰ ਪੂਰੀ ਦੁਨੀਆ ਦੇ ਵਿੱਚ ਵਿਖਾ ਰਹੀਆਂ। ਮੰਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ। ਛਾਤਰ ਦੇ ਬਿੱਕੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇੱਕ ਪਾਸੇ ਹਾਕਮ ਵਾਲੀਆ ਜੱਗੂ ਹੈ, ਦੂਜੀ ਕੰਨੀ ਤੇ ਮਨੀ ਮੱਲੀਆਂ ਵਾਲਾ ਹੈ। ਚਾਰ ਜਾਫੀ ਹਾਕਮ ਵਾਲਾ ਪਿੰਡ ਦੇ। ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ,
ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਦੁਨੀਆ ਇਸ਼ਾਰੇ ਮਨੀ ਦੇ, ਮਨੀ ਦੇ ਤੇ ਦੋ ਜੱਫੇ, ਤਿੰਨ ਜੱਫੇ ਇਕਵੰਜਾ ਹਜ਼ਾਰ ਦੇ ਤੇ ਜੱਗੂ ਦੇ ਦੋ ਜੱਫੇ, ਦੋ ਰਹਿ ਗਏ, ਦੋ ਰਹਿ ਗਏ ਕਿੰਨੇ ਦੇ?
ਰੈਂਬੋ ਬੱਲ ਕਰਦੀ।
ਦੋ ਲੱਖ ਦੇ ਮੇਰੇ ਪੰਜਾਬੀ ਵੀਰਿਓ।
ਕਿਆ ਬਾਤ ਹੈ ਵੇ ਜੱਟਾ।
ਡਾਕਟਰ ਮੱਘਰ ਸਿਹਾਲ, ਚਮਕੌਰ ਘੁਮਾਣ, ਬਲਕਾਰ ਘੁਮਾਣ, ਗੁਰਪ੍ਰੀਤ ਯੂਕੇ ਤੇ ਲਵਪ੍ਰੀਤ ਚੱਠੇ ਵੱਲੋਂ ਇਹ ਮਾਣ ਸਨਮਾਨ ਦੋ ਲੱਖ ਦੇ ਬਖਸ਼ੇ ਜਾਣਗੇ। ਦੋ ਜੱਫੇ। ਓਏ ਆ ਗਿਆ ਸਵਾਦ ਕਿ ਨਹੀਂ ਫਿਰ?
ਦੋ ਮਗਰ ਸਿਹਾਲ ਕਹਿੰਦਾ ਜੇ ਸਿਹਾਲ ਦੇ ਵਿੱਚ ਇੱਕ ਫਰਵਰੀ ਨੂੰ ਕਸਰਾਂ ਰਹਿ ਗਈਆਂ, ਉਹ ਅੱਜ ਮੂਣਕ ਦੇ ਵਿੱਚ ਕੱਢ ਕੇ ਜਾਣੀਆਂ। ਜੇ ਕਸਰਾਂ ਰਹਿ ਗਈਆਂ, ਵੈਸੇ ਤੇ ਮਗਰਾ ਸਿਹਾਲ ਦੇ ਵਿੱਚ ਵੀ ਕਸਰ ਬਾਕੀ ਨਹੀਂ ਰਹੀ। ਗੱਲਾਂ ਕਹਿੰਦੇ ਮੂਣਕ ਦੇ ਵਿੱਚ ਵੀ ਵੱਖਰੀਆਂ ਹੋ ਰਹੀਆਂ। ਇਹ ਆਲਮਗੀਰ ਦੀ ਧਰਤੀ ਦਾ ਜਸ਼ਨ ਹੈ, ਇਹ ਗਦਰੀ ਬਾਬਿਆਂ ਦੀ ਧਰਤੀ ਤੋਂ ਪੁੱਜਾ ਹੋਇਆ ਹੈ। ਕਰਤਾਰ ਸਿੰਘ ਸਰਾਭੇ ਦੀ ਚਰਚਾ ਹੋਈ ਹੈ। ਇੱਕ ਪਾਸੇ ਬੂਟਾਂ ਦਾਣਾ ਹੈ, ਸੰਗਰੂਰ ਦੀ ਧਰਤੀ ਦੇ ਚਾਰ ਜਾਫੀ ਤਿਆਰ ਬਰ ਤਿਆਰ। ਸੂਬਾ ਸਿੰਘ ਨੈਣ ਦਾ ਪੁੱਤ ਹਰਖ ਗਿਆ। ਆਓ ਸਾਹਮਣੇ ਮੇਰੇ ਵੀਰੋ ਟਰਾਈ ਕਰਦਾ ਹੋਇਆ, ਪਰ ਮਾਨਸਾ ਦਾ ਕਹਿੰਦੇ ਹਾਕਮ ਵਾਲਾ ਪਿੰਡ ਹੈ, ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ, ਮੂਣਕ ਦੇ ਕੱਪ ਉੱਤੇ ਉਹੀ ਹੋ ਗਈ ਜਿਹੜੀ
ਤੇ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਵੀਹ ਮਾਰਚ ਨੂੰ ਜਲਾਲ ਦੇ ਵਿੱਚੋਂ ਦੋ ਗੱਡੀਆਂ ਜਾਣਗੀਆਂ। ਇੱਕ ਕਹਿੰਦੇ ਮਾਣੂਕਿਆਂ ਨੂੰ ਜਾਊਗੀ, ਇੱਕ ਮੂਨਕ ਨੂੰ ਆਊਗੀ ਬੰਟੂ। ਆਓ ਕਹਿੰਦੇ ਗੁਲਜ਼ਾਰ ਤੇ ਨਾਲ ਕਹਿੰਦੇ ਜੀਵਨ ਮਾਣੂਕੇ ਕਿਸਾਨੀ ਸੰਘਰਸ਼ ਦੇ ਯੋਧਿਆਂ ਦਾ ਸਨਮਾਨ ਵੱਡਾ ਹੋਣਾ ਹੈ। ਆਓ ਕਬੱਡੀ ਦੇ ਵੱਡੇ ਸਟਾਰਾਂ ਦਾ ਮਾਣ ਸਨਮਾਨ ਜੱਗੂਆ ਦੋ ਲੱਖ ਦੇ ਜੱਫੇ ਹੋਣਗੇ। ਲਾ ਹੱਥ, ਪਾ ਕਿਨਾਰੇ ਦੇ ਹੱਥ, ਨਚਾ ਦੇ ਦੁਨੀਆ ਪਰ ਮਨੀ ਮੱਲੀਆਂ।
ਸੰਗਰੂਰ ਜਲੰਧਰ, ਸੰਗਰੂਰ ਮੂਣਕ ਦੇ ਵਿੱਚ, ਮੂਣਕ ਦੇ ਵਿੱਚ, ਮੂਣਕ ਦੇ ਵਿੱਚ ਹੱਲਾ ਗੁੱਲਾ, ਹੱਲਾ ਗੁੱਲਾ।
ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਦੀ ਤੀਜੀ ਰੇਡ। ਵਾਹ, ਗਿਆਰਾਂ ਹਜ਼ਾਰ ਦਾ ਜੱਫਾ, ਮੈਚ ਸਮਾਪਤ ਮੇਰੇ ਵੀਰੋ। ਮੈਂ ਮਗਰਾ ਮੁਬਾਰਕਬਾਦ ਹੈ, ਮੇਲਾ ਬਣ ਗਿਆ, ਮੇਲਾ ਬਣ ਗਿਆ ਤੇ ਮੇਲਾ ਬਣ ਗਿਆ। ਅੱਜ ਦਾ ਬੈਸਟ ਰੇਡਰ ਜਸ਼ਨ ਨੇ ਅੱਠ ਕਬੱਡੀਆਂ ਪਾਈਆਂ ਤੇ ਸੱਤ ਨੰਬਰ। ਰਕੇਸ਼ ਨੇ ਅੱਠਾਂ ਚੋਂ ਛੇ ਜੱਫੇ, ਛੇ ਨੰਬਰ ਹੈ ਰਕੇਸ਼ ਦੇ। Thank you ਵੀਰੇ ਪਾਲੀ, ਬਹੁਤ ਬਹੁਤ ਧੰਨਵਾਦ। ਜਸ਼ਨ ਆਲਮਗੀਰੀਆ ਬੈਸਟ ਰੇਡਰ, ਮਨੀ ਮੱਲੀਆਂ ਇੱਕ ਦੋ ਤਿੰਨ ਚਾਰ ਪੰਜ ਛੇ, ਦਸ ਟੱਚ, ਤਿੰਨ ਜੱਫੇ। ਮਨੀ ਮੱਲੀਆਂ ਅੱਜ ਦੇ ਮੇਲੇ ਦਾ ਬੈਸਟ ਜਾਫੀ ਹੈ। ਫਾਸਟ ਜਿਹੜੀ ਟੀਮ ਰਹੀ ਹੈ ਉਹ hakmwala, ਸੈਕੰਡ ਜਿਹੜੀ ਟੀਮ ਰਹੀ।